ਕਿ ਚੱਲ ਛੱਡ ਪਰਾਂ, ਦੋ ਰੋਟੀਆਂ ਲਾਉਣੀਆਂ, ਕੀ ਲਾਉਣੀਆਂ। ਫਿਰ ਜਿਹੜੇ ਟੀਂਡੇ, ਕੱਦੂ, ਤੋਰੀਆਂ, ਜਿਹੜੇ ਵੀ ਟੀਂਡੇ ਤੋਰੀਆਂ ਨਹੀਂ ਨਾ ਲੰਘਦੇ, ਉਹ ਵੀ ਲੰਘਣ ਲੱਗ ਜਾਂਦੇ ਆ।
ਕਮੈਂਟ
ਨੇ ਕਿਉਂਕਿ ਆਪਣਾ ਫੈਮਿਲੀ
ਵਲੌਗ ਆ ਐ
ਦੀ ਗੱਲ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਜੋ? ਤੇ ਸਵਾਗਤ ਹੈ ਤੁਹਾਡਾ ਅੱਜ ਦੇ ਸਾਡੇ ਛੋਟੇ ਜਿਹੇ ਮਿਨੀ ਵਲੌਗ 'ਚ। ਤੇ ਗੱਲਬਾਤ ਇਦਾਂ ਸੀਗੀ ਕਿ ਅੱਜ ਮੇਰਾ ਦਿਲ ਕਰਨ ਡਿਆ ਕਿ ਥੋੜੀ ਜਿਹੀ ਤੁਹਾਡੇ ਨਾਲ ਗੱਲਾਂ ਕੀਤੀਆਂ ਜਾਣ। ਤੇ ਤੁਸੀਂ ਦੱਸਿਓ ਕਿ ਜਿੱਦਾਂ ਮੈਂ ਤੁਹਾਨੂੰ ਮਤਲਬ ਬੋਲਦੀ ਪਈ ਆ ਕਿ ਤੁਸੀਂ
ਤੁਹਾਡੇ ਨਾਲ ਵੀ ਐਂ ਹੀ ਹੁੰਦਾ ਆ? ਮਤਲਬ ਤੁਸੀਂ ਵੀ ਇੰਝ ਹੀ ਕਰਦੇ ਆ ਕਿ ਨਹੀਂ ਕਰਦੇ? ਇੱਦਾਂ ਵਾ ਕਿ ਮੈਨੂੰ
ਮੰਨ ਲਾ ਜਿਹੜੀ ਚੀਜ਼ ਪਸੰਦ ਹੁੰਦੀ
ਹਨਾ, ਤੇ ਮੈਂ ਜਿਹੜੀ ਚੀਜ਼ ਨਹੀਂ ਖਾਂਦੀ ਹੈਗੀ, ਤੇ ਜਦੋਂ ਮੰਨ ਲਾ ਮੈਨੂੰ ਭੁੱਖ ਲੱਗੀ ਹੋਵੇ ਜਾਂ ਮੈਂ ਇਕੱਲੀ ਹੋਵਾਂ ਤੇ
ਫਿਰ ਮੈਂ ਰੋਟੀ ਬਣਾਉਣ ਤੇ ਮੇਰਾ ਜੀ ਨਹੀਂ ਕਰਦਾ। ਤੇ ਤੁਸੀਂ ਜਿਹੜੀ ਪਹਿਲਾਂ ਸਬਜ਼ੀ ਬਣੀ ਹੁੰਦੀ ਆ ਜਾਂ ਜੋ ਫਰਿੱਜ 'ਚ ਪਿਆ ਹੁੰਦਾ, ਤੁਸੀਂ ਖਾਂਦੇ ਹੁੰਦੇ ਆ? ਮੰਨ ਲਓ ਜੋ ਵੀ ਫਰਿੱਜ 'ਚ ਹੋਵੇ ਤੇ ਤੁਸੀਂ ਇਹ ਕਰਦੇ ਕਿ ਚੱਲ ਛੱਡ ਪਰਾਂ, ਕੀ ਰੋਟੀ ਬਣਾਉਣੀ, ਇਹੋ ਖਾ ਲੈਂਦੇ ਆ। ਜਾਂ ਜਿਹੜੇ ਕਾਲਜ ਵਾਲੇ ਆ ਜਾਂ ਸਟੂਡੈਂਟ ਆ ਜਾਂ ਜੌਬ ਵਗੈਰਾ ਕਰਦੇ ਆ, ਕੀ ਉਹ ਆਪਣੇ ਘਰ ਦੀ ਰੋਟੀ ਨੂੰ ਮਿਸ ਕਰਦੇ ਆ? ਜੇ ਮੰਨ ਲਓ ਉਹ ਘਰੇ ਹੁੰਦੇ ਤੇ ਮੰਮੀ ਨੇ ਕਹਿਣਾ ਸੀ, ਲੈ ਪੁੱਤ, ਭੁੱਖਾ ਕਾਹਤੋਂ ਆ, ਰੋਟੀ ਬਣਾ ਦਈਏ। ਮਤਲਬ ਤੁਹਾਡੇ ਨਾਲ ਵੀ ਇੰਝ ਹੁੰਦਾ ਆ ਕਿ ਮਤਲਬ ਮੈਨੂੰ ਹੀ ਐਂ ਲੱਗਦਾ ਵਾ ਕਿ ਜਿਹੜੇ ਮਤਲਬ ਘਰੇ ਰਹਿੰਦੇ ਆ, ਉਹਨਾਂ ਨੂੰ ਮੰਮੀ ਕਹੂਗੀ ਕਿ ਨਹੀਂ, ਤੂੰ ਰੋਟੀ ਨਹੀਂ ਖਾਧੀ ਅਜੇ ਤੱਕ, ਖਾ ਲਾ। ਮਤਲਬ ਮੰਮੀ ਦੇ ਹੱਥ ਦੀਆਂ ਰੋਟੀਆਂ ਮਿਸ ਕਰਦੇ ਆ ਜਦੋਂ ਇਕੱਲੇ ਹੋਣ? ਕਿਉਂਕਿ ਜਦੋਂ ਮੰਨ ਲਾ ਕੋਈ ਨਾ ਫੈਮਿਲੀ ਵਾਲਾ ਘਰੇ ਹੋਵੇ, ਉਦੋਂ ਫਿਰ ਕੌਣ ਕੌਣ ਆਲਸ ਕਰਦਾ ਕਿ ਛੱਡੋ ਪਰਾਂ, ਕੀ ਰੋਟੀ ਬਣਾਉਣੀ ਆ ਅੱਜ, ਤੇ ਫਿਰ ਜੋ ਫਰਿੱਜ 'ਚ ਸਮਾਨ ਹੈਗਾ ਉਹ ਕੱਢ ਕੇ ਖਾ ਲੈਂਦੇ ਆ, ਕੀ ਐਵੇਂ ਦੋ ਰੋਟੀਆਂ ਲਾਉਂਦੇ ਫਿਰਨਾ ਵਾ, ਐਵੇਂ ਖੱਜਲ ਖਵਾਰ ਜਿਹੇ ਹੁੰਦੇ ਰਹੋ। ਮੇਰਾ ਤੇ ਇਹੀ ਹਿਸਾਬ ਆ, ਜਦੋਂ ਮੈਂ ਸੋਚਾਂ ਕਿ ਛੱਡ ਪਰਾਂ ਯਾਰ, ਹੁਣ ਮੈਂ ਇਕੱਲੀ ਨੇ ਕੀ ਰੋਟੀਆਂ ਬਣਾਉਣੀਆਂ, ਫਿਰ ਤਾਂ ਮੈਂ ਜੋ ਫਰਿੱਜ 'ਚ ਸਮਾਨ ਹੋਵੇ ਜਿਹੜਾ ਮੈਂ ਨਹੀਂ ਵੀ ਖਾਂਦੀ ਨਾ, ਤਾਂ ਮੈਂ ਕਹਾਂਗੀ ਨਹੀਂ ਨਹੀਂ, ਆਹ ਨਹੀਂ ਮੈਂ ਖਾਂਦੀ, ਫਿਰ ਮੈਂ ਫਰਿੱਜ ਖੋਲ੍ਹਦੀ ਹਾਂ, ਕੱਢ ਕੇ ਖਾ ਲੈਂਦੀ ਹਾਂ। ਤੇ ਚਲੋ ਆਜੋ ਫਿਰ ਵੇਖਦੇ ਹਾਂ ਸਾਡੀ ਫਰਿੱਜ 'ਚ ਕੀ ਕੀ ਆ ਤੇ ਕੀ ਕੀ ਆਪਾਂ ਖਾਣਾ ਆ। ਆ ਚੈੱਕ ਕਰਿਓ ਮਾੜਾ ਜਿਹਾ। ਇਹ ਨਾ, ਇਹ ਉਹੀ ਪੀਜ਼ਾ ਆ ਜਿਹੜਾ ਰਾਤੀ ਮੰਗਾਇਆ ਸੀ ਤੇ ਮੈਨੂੰ ਦਿੱਤਾ ਖਾਣ ਜੋਗਾ ਤੇ ਮੈਂ ਖਾਧਾ ਨਹੀਂ। ਤੇ ਇਹ ਹੈਗੀ ਆ ਚੀਜ਼, ਇਹ ਤੇ ਚੱਲ ਨਹੀਂ, ਇਹ ਮੇਰੇ ਤੋਂ ਖਾਧੀ ਨਹੀਂ ਜਾਂਦੀ। ਆਹ ਹੈਗੀ ਸੋਇਆ ਚਾਂਪ, ਇਹ ਹੈਗਾ ਸੈਲਡ ਕੱਟਿਆ ਹੋਇਆ। ਹੋਰ ਕੀ ਆ? ਆਹ ਮੈਂਗੋ ਆ, ਆਹ ਟੀਂਡਿਆਂ ਦੀ ਸਬਜ਼ੀ ਆ, ਮਤਲਬ ਕਿ ਅੱਜ ਆਪਾਂ ਹੁਣ ਫਰਿੱਜ ਦਾ, ਜਿਹੜੀ ਮੈਂ ਚੀਜ਼ ਕਹਿੰਦੀ ਆ ਨਾ ਕਿ ਮੈਂ ਖਾਣੀ ਨਹੀਂ ਆ, ਤੇ ਹੁਣ ਵੇਖਿਓ ਮੈਂ ਇੱਕ ਇੱਕ ਕਰਕੇ ਇਹੋ ਖਾਊਂਗੀ। ਹੁਣ ਮੈਂ ਇਹੋ ਖਾਣੀ ਜੋ। ਤੇ ਮੈਨੂੰ ਇਹ ਦੱਸਿਓ ਕਿ ਮਤਲਬ ਮੇਰਾ ਹੀ ਇਹੋ ਹਾਲ ਆ ਕਿ ਤੁਹਾਡੇ ਨਾਲ ਵੀ ਐਂ ਹੀ ਹੁੰਦਾ ਆ? ਹੁਣ ਮੈਂ ਇੱਕ ਇੱਕ ਕਰਕੇ ਇਹੋ ਚੀਜ਼ਾਂ ਖਾਣੀਆਂ ਆ ਬਾਰੀ ਬਾਰੀ। ਜਿੱਦਾਂ ਮੈਂ ਉਂਝ ਨਹੀਂ ਨਾ ਖਾਂਦੀ, ਹੁਣ ਵੇਖਿਓ ਇਹੋ ਮੈਨੂੰ ਚੀਜ਼ਾਂ ਚੰਗੀਆਂ ਲੱਗਣੀਆਂ ਆ। ਬਸ ਫਿਰ ਹੁਣ ਉਹ ਪੀਜ਼ਾ ਚੱਕਣਾ ਆ, ਉਹੀ ਹੁਣ ਸੋਇਆ ਚਾਂਪ ਚੱਕਣੀ ਆ ਤੇ ਉਹੀ ਖਾ ਲੈਣੀ ਆ। ਹੁਣ ਦੇਖੀ ਚੱਲਿਓ ਹੁਣ। ਇੰਜ ਤੁਸੀਂ ਵੀ ਕਰਦੇ ਆ ਕਿ ਮੈਂ ਹੀ ਇਕੱਲੀ ਐਂ ਕਰਦੀ ਆ? ਹੁਣ ਠੰਡਾ ਤਾਂ ਖਾਧਾ ਨਹੀਂ ਜਾਣਾ, ਇਹਨੂੰ ਮਾਈਕ੍ਰੋਵੇਵ 'ਚ ਗਰਮ ਕਰਨਾ ਪੈਣਾ ਆ। ਠੰਡਾ ਕਿੱਥੋਂ ਲੰਘਣਾ ਆ? ਮਾੜੇ ਜਿਹੇ ਹੱਥ ਧੋ ਲਈਏ, ਫੇਰ ਕਰਦੇ ਆਂ ਇਹਨੂੰ ਗਰਮ। ਮੈਨੂੰ ਨਾ ਤੁਸੀਂ ਦੱਸਿਓ ਜ਼ਰੂਰ ਕਿ ਤੁਸੀਂ ਵੀ ਇੰਜ ਕਰਦੇ ਆ ਕਿ ਸਿਰਫ ਮੈਂ ਹੀ ਇਦਾਂ ਦੀ ਆ ਆਲਸੀ। ਮੈਨੂੰ ਲੱਗਣ ਡਿਆ ਕਿ ਮੇਰੇ ਵਰਗੇ ਵੈਸੇ ਹੋਰ ਵੀ ਹੋਣੇ ਜਿਹੜੇ ਆਲਸੀ ਬੰਦੇ, ਕਹਿੰਦੇ ਛੱਡ ਪਰਾਂ, ਆਪਣੇ ਲਈ ਕੀ ਬਣਾਉਣਾ ਆ, ਇਹਦੇ ਇਹੋ ਖਾ ਲੈਂਦੇ ਆ। ਹੁਣ ਵੇਖਿਓ ਹੁਣ ਮੈਂ ਕਿੱਧਰ ਨੂੰ ਜਾਂਦੇ ਪੀਜ਼ੇ ਪੂਜ਼ੇ ਜੇ। ਉਦਾਂ ਗਲੇ 'ਚ ਫਸਦੇ ਆ ਤੇ ਹੁਣ ਨਹੀਂ ਫਸਣੇ ਹੁਣ, ਕਿਉਂਕਿ ਸਵੇਰ ਦਾ ਸਮੋਸਿਆਂ ਨਾਲ ਤੇ ਸਵੇਰੇ ਬਸ ਦੋ ਸਮੋਸੇ ਖਾਧੇ ਸੀ, ਹੋਰ ਤੇ ਕੋਈ ਖਾਧਾ ਨਹੀਂ ਆ।
ਕਰਨਾ ਹੀ ਪੈਣਾ।
ਚਲੋ ਜੀ, ਪੀਜ਼ਾ ਹੋ ਗਿਆ ਗਰਮ, ਜਿਹੜਾ ਮੈਨੂੰ ਖਾਧਾ। ਜੇ ਇਹੀ ਆਪਾਂ ਘਰੇ ਹੋਈਏ ਨਾ, ਤੇ ਮੰਨ ਲਾ ਮੰਮੀ ਘਰੇ ਹੋਵੇ, ਜਿੰਨਾ ਚਿਰ ਰੋਟੀ ਨਾ ਖਾਓਗੇ, ਓਨਾ ਚਿਰ ਉਹਨਾਂ ਨੇ ਟਿਕ ਕੇ ਨਹੀਂ ਬੈਠਣਾ ਹੈਗਾ। "ਨੀ ਭੈਣੇ ਰੋਟੀ ਖਾ ਲਾ, ਨੀ ਭੈਣੇ ਰੋਟੀ ਖਾ ਲਾ।" ਜਦੋਂ ਬਾਹਰ ਬੈਠੇ ਹੋਈਏ ਨਾ, ਫਿਰ ਮੰਮੀਆਂ ਚੇਤੇ ਆ ਜਾਂਦੀਆਂ, ਫਿਰ ਮੰਮੀਆਂ ਚੇਤੇ ਆਉਂਦੀਆਂ, ਕਿਉਂਕਿ ਮੰਮੀ ਹੋਵੇ ਤੇ ਉਹ ਕਦੀ ਵੀ ਨਹੀਂ ਰਹਿਣ ਦਿੰਦੀ ਭੁੱਖੇ। ਤੇ ਜਦੋਂ ਇਕੱਲੇ ਹੋਈਏ ਫਿਰ ਕਹੀਦਾ, ਛੱਡੋ ਪਰਾਂ, ਕੀ ਰੋਟੀ ਬਣਾਉਣੀ ਆ। ਇਕੱਲੇ ਹੋਈਏ ਫਿਰ ਕਿੱਥੋਂ ਰੋਟੀ ਬਣਾਉਣੀ ਹੁੰਦੀ।
ਚਲੋ, ਪੀਜ਼ਾ ਤੇ ਖਤਮ ਹੋ ਗਿਆ, ਹੁਣ ਸੈਲਡ ਦੀ ਵਾਰੀ। ਹੁਣ ਸੈਲਡ ਦੀ ਵਾਰੀ।
ਹੁਣ ਥੋੜ੍ਹਾ ਜਿਹਾ ਸੈਲਡ ਖਾ ਲਈਏ। ਟਮਾਟਰ, ਖੀਰੇ, ਕਚੁੰਬਰ ਨਹੀਂ, ਇਹਨੂੰ ਇੰਗਲਿਸ਼ 'ਚ ਕੀ ਕਹਿੰਦੇ ਖੀਰੇ ਨੂੰ? ਕਚੁੰਬਰ, ਪਤਾ ਨਹੀਂ ਕੀ ਕਹਿੰਦੇ, ਛੱਡੋ। ਇਹਦੇ ਵਿੱਚ ਹੁਣ ਪਾ ਲਈਏ ਥੋੜ੍ਹਾ ਜਿਹਾ ਲੂਣ, ਨਹੀਂ ਸੱਚ ਲੂਣ ਨਹੀਂ, ਨਿੰਬੂ। ਨਿੰਬੂ ਪਾ ਕੇ, ਲੂਣ ਪਾ ਕੇ ਸੈਲਡ ਖਾਵਾਂਗੇ।
ਤੇ ਹੁਣ
ਖੀਰੇ, ਲੂਣ,
ਨਿੰਬੂ। ਚਲੋ ਜੀ, ਚਲੋ ਹੁਣ ਸੈਲਡ ਰੈਡੀ ਕਰ ਲਈਏ, ਸੈਲਡ ਰੈਡੀ ਕਰ ਲਈਏ ਖੀਰੇ ਟਮਾਟਰ ਵਾਲਾ ਤੇ ਦਹੀਂ ਮਸਾਲਾ। ਆਜੋ ਫਿਰ। ਇਹ ਖੀਰੇ, ਟਮਾਟਰ, ਪੀਜ਼ੇ, ਮੋਮੋਸ ਉਦੋਂ ਹੀ ਖਾਂਦੀ ਆ ਜਾਂ ਜੋ ਵੀ ਫਰਿੱਜ 'ਚ ਹੋਵੇ ਉਦੋਂ ਖਾਂਦੀ ਆ, ਜਦੋਂ ਮੈਨੂੰ ਭੁੱਖ ਲੱਗੀ ਹੋਵੇ।
ਤੇ ਮੈਂ ਜਦੋਂ
ਘਰ ਦੇ ਨਾ ਹੋਣ, ਮੈਂ ਕੁਛ ਖਾਂਦੀ ਹੋਣੀ ਆ। ਵੇਟ ਕਰ, ਮਤਲਬ ਵੇਟ ਕੀ, ਦਿਲ ਹੀ ਨਹੀਂ ਕਰਦਾ। ਤੇ ਹੁਣ ਮੈਨੂੰ ਭੁੱਖ
ਤਾਂ ਲੱਗੀ ਕਿਉਂਕਿ ਮੈਂ ਰਾਤੀ ਰੋਟੀ ਖਾਧੀ ਸੀ, ਰਾਤੀ ਨਹੀਂ ਸੀ ਰੋਟੀ ਖਾਧੀ, ਰਾਤੀ ਮੈਂਨੇ ਹਨੀ ਪੋਟੈਟੋ ਖਾਧੇ ਸੀ ਨਾ, ਤੇ ਉਸ ਤੋਂ ਬਾਅਦ ਸਵੇਰੇ ਸਵੇਰੇ ਮੈਂਨੇ ਖਾ ਲਏ, ਦੋ ਸਮੋਸੇ ਖਾਧੇ। ਅੱਜ ਜਨਮਾਸ਼ਟਮੀ ਨਹੀਂ, 15 ਅਗਸਤ ਸੀਗੀ ਤੇ ਉੱਥੇ ਮੈਂ ਸਮੋਸੇ ਖਾ ਲਏ, ਝੰਡਾ ਜਦੋਂ ਚੜ੍ਹਾਉਣ ਗਏ ਸੀਗੇ। ਤੇ ਹੁਣ ਸਵੇਰ ਦਾ ਤੇ ਕੁਛ ਖਾਧਾ ਨਹੀਂ, ਤੇ ਫਿਰ ਹੁਣ ਪੀਜ਼ੇ ਤੋਂ ਬਾਅਦ ਇਹਦੀ ਵਾਰੀ ਆ ਗਈ ਆ। ਮੁੱਕਦੀ ਗੱਲ ਇਹ ਆ ਕਿ ਕੌਣ ਕੌਣ ਘਰ ਦੇ ਮੰਮੀ ਨੂੰ, ਫੈਮਿਲੀ ਨੂੰ ਕੌਣ ਕੌਣ ਮਿਸ ਕਰਦਾ ਆ? ਜਿੱਦਾਂ ਕਹਿੰਦੇ ਆ ਬਾਹਰ ਚਲ ਜਾਈਏ, ਬਾਹਰ ਤੇ ਵਧੀਆ ਵਾ, ਕੋਈ ਪੁੱਛ ਗਿੱਛ ਨਹੀਂ ਆ, ਜਿੱਦਾਂ ਮਰਜ਼ੀ ਰਹੋ, ਜਿੱਦਾਂ ਮਰਜ਼ੀ। ਬਟ ਨਾ ਬਾਹਰ ਮਤਲਬ ਕਹਿਣਾ ਹੀ ਸੌਖਾ ਆ, ਕਹਿਣਾ ਹੀ ਸੌਖਾ, ਜਦੋਂ ਇਕੱਲੇ ਹੋਈਏ ਨਾ ਫਿਰ ਦਿਲ ਵੀ ਨਹੀਂ ਲੱਗਦਾ। ਤੇ ਚਲੋ ਆਪਣਾ ਸੈਲਡ ਡਿੱਗ ਚੱਲਿਆ ਸੀਗਾ। ਤੇ ਦੱਸਿਓ ਕਿ ਕੌਣ ਕੌਣ ਇਦਾਂ ਕਰਦਾ ਆ ਮੇਰੇ ਵਾਂਗੂ ਕਿ ਚੱਲ ਛੱਡ ਪਰਾਂ, ਦੋ ਰੋਟੀਆਂ ਲਾਉਣੀਆਂ, ਕੀ ਲਾਉਣੀਆਂ। ਫਿਰ ਜਿਹੜੇ ਟੀਂਡੇ, ਕੱਦੂ, ਤੋਰੀਆਂ, ਜਿਹੜੇ ਵੀ ਟੀਂਡੇ ਤੋਰੀਆਂ ਨਹੀਂ ਨਾ ਲੰਘਦੇ, ਉਹ ਵੀ ਲੰਘਣ ਲੱਗ ਜਾਂਦੇ ਆ, ਉਹ ਵੀ ਫਿਰ ਵਧੀਆ ਲੱਗਦੇ ਆ। ਤੇ ਜ਼ਰੂਰ ਦੱਸਿਓ ਮੈਨੂੰ, ਠੀਕ ਆ, ਕਮੈਂਟ ਕਰਕੇ। ਤੇ ਤੁਸੀਂ ਸਾਰਿਆਂ ਨੇ ਵਧੀਆ ਵਧੀਆ ਕਮੈਂਟ ਕਰਨੇ, ਕਿਉਂਕਿ ਆਪਣਾ ਫੈਮਿਲੀ ਵਲੌਗ ਆ, ਐਂ ਦੀ ਗੱਲ ਨਹੀਂ ਆ। ਤੁਸੀਂ ਵੀ ਆਪਣੇ ਸਾਰੇ ਭੈਣ ਭਰਾ ਆ ਤੇ ਸਪੋਰਟ ਕਰਿਆ ਕਰੋ। ਜੇ ਤੁਹਾਨੂੰ ਨਹੀਂ ਵਧੀਆ ਲੱਗਦਾ, ਕੋਈ ਗੱਲ ਨਹੀਂ, ਤੁਸੀਂ ਇਗਨੋਰ ਕਰ ਦਿਆ ਕਰੋ, ਬਟ ਗਲਤ ਨਾ ਬੋਲਿਆ ਕਰੋ, ਕਿਉਂਕਿ ਸਾਰੇ ਆਪਾਂ ਫੈਮਿਲੀ ਵਾਂਗੂ ਆ। ਛੋਟੀ ਭੈਣ ਸਮਝ ਲਓ, ਦੀਦੀ ਸਮਝ ਲਓ, ਮਤਲਬ ਕੁਝ ਵੀ, ਬਟ ਗਲਤ ਨਾ ਬੋਲਿਆ ਕਰੋ, ਠੀਕ ਆ? ਬਾਏ ਬਾਏ। ਕਿਉਂਕਿ ਮੇਰਾ ਅੱਜ ਦਿਲ ਕਰਨ ਡਿਆ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ, ਮਤਲਬ ਸ਼ੇਅਰ ਕਰਾਂ ਕਿ ਤੁਸੀਂ ਵੀ ਮੇਰੇ ਵਾਂਗੂ ਕਰਦੇ ਕਿ ਮੈਂ ਇਕੱਲੀ ਇੰਜ ਕਰਦੀ ਹਾਂ। ਤੇ ਓਕੇ, ਜੇ ਤੁਹਾਨੂੰ ਵਲੌਗ ਵਧੀਆ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Bye bye.